ਲੋ ਜੀ, ਅੱਜ ਆਪਾਂ ਤੂਸ਼ ਪਸ਼ਮੀਨੇ ਦਾ ਵੱਡਾ ਧਮਾਕਾ ਕਰਨ ਲੱਗਿਆ ਜੀ। ਤੁਹਾਨੂੰ ਪਤਾ ਹੀ ਅੱਜ 18 ਜਨਵਰੀ ਹੋ ਗਈ, ਠੰਡ ਬਹੁਤ ਪੈ ਰਹੀ ਹੈ ਜੀ। ਇਹੋ ਜਿਹੇ ਕੱਪੜੇ ਦੀ ਬਹੁਤ ਲੋੜ ਆ ਜੀ। ਦੇਖੋ ਕੱਪੜਾ ਦੇਖੋ, ਬਹੁਤ ਮੋਟਾ ਕੱਪੜਾ ਜੀ। ਬਹੁਤ ਮੰਗ ਆ ਰਹੀ ਹੈ ਕੱਪੜੇ ਤੂਸ਼ ਪਸ਼ਮੀਨੇ ਦੀ ਜੀ। ਬਹੁਤ ਵੱਡਾ ਧਮਾਕਾ ਕਰਨ ਲੱਗੇ ਜੀ ਆਪਾਂ। ਕਲਰ ਦੇਵਾਂਗੇ ਚਾਰ ਜੀ। ਲਓ ਚੈੱਕ ਕਰੋ, ਬਹੁਤ ਹੈਵੀ ਕੱਪੜਾ ਜੀ ਇਹ, ਚਾਹੇ ਟੋਚਨ ਪਾ ਲਿਓ, ਕੱਪੜਾ ਹਲਦਾ ਨਹੀਂ ਹੈਗਾ ਜੀ। ਪੂਰਾ ਮੋਟਾ ਕੱਪੜਾ, ਗਰਮ ਕੱਪੜਾ ਜੀ। ਕਲਰ ਦੇਵਾਂਗੇ ਚਾਰ ਜੀ। ਧਮਾਕਾ ਕਰਨ ਲੱਗਾ ਤੂਸ਼ ਪਸ਼ਮੀਨੇ ਦੇ ਉੱਪਰ ਜੀ। ਲੋਕ ਵੇਚੀ ਜਾਂਦੇ ਨੇ 800 900 ਦਾ ਜੀ। ਲਓ ਜੀ, ਆਪਾਂ ਤੁਹਾਨੂੰ ਧਮਾਕਾ ਆਫਰ ਦੇਵਾਂਗੇ, ਰੇਟ ਤੁਹਾਨੂੰ ਦੱਸਾਂਗੇ, ਤੁਹਾਨੂੰ ਹੈਰਾਨ ਹੋ ਜਾਓਗੇ ਜੀ। ਲਓ ਜੀ, ਚੈੱਕ ਕਰੋ ਜੀ। ਦੂਜਾ ਕਲਰ ਇਹ ਆ ਗਿਆ। ਲੋਕ 800 900 ਦਾ ਵੇਚਦੇ ਨੇ, ਆਪਾਂ ਤੁਹਾਨੂੰ ਦੇਵਾਂਗੇ 350 ਦਾ ਜੀ। ਤੁਹਾਨੂੰ ਯਕੀਨ ਨਹੀਂ ਹੋ ਰਿਹਾ ਨਾ ਜੀ? ਤੂਸ਼ ਪਸ਼ਮੀਨਾ 350 ਦੇ ਕਿਤੋਂ ਨਹੀਂ ਮਿਲਦਾ ਬਾਜ਼ਾਰ ਵਿੱਚ, ਜਿੱਥੇ ਮਰਜ਼ੀ ਪਤਾ ਕਰ ਲਓ, ਟਰਾਈ ਕਰ ਲਓ ਜੀ। ਤੁਹਾਨੂੰ ਅਸੀਂ ਬਿੰਦੇ ਦੇ ਨਾਂ ਦੱਸੀ ਨਾ, ਤੂਸ਼ ਪਸ਼ਮੀਨਾ ਨਾਂ ਲੈ ਕੇ ਪੁੱਛੋ ਬਾਜ਼ਾਰ ਦੇ ਵਿੱਚ ਹੀ, ਕਿਤੋਂ ਨਹੀਂ ਮਿਲਦਾ ਹੈਗਾ ਜੀ। 350 ਦੇ ਵਿੱਚ ਪੂਰਾ 5 ਮੀਟਰ ਸੂਟ ਦੇਵਾਂਗੇ ਤੂਸ਼ ਪਸ਼ਮੀਨੇ ਦਾ ਜੀ। ਬੁਰ ਨਹੀਂ ਆਉਂਦਾ, ਰੰਗ ਨਹੀਂ ਖਰਾਬ ਹੁੰਦਾ, ਗਰਮ ਕੱਪੜਾ, ਮੋਟਾ ਕੱਪੜਾ ਜੀ। ਸਟੱਫ ਚੈੱਕ ਕਰੋ, ਬਹੁਤ ਹੈਵੀ ਕੱਪੜਾ ਚ ਟੋਚਨ ਪਾ ਲਿਓ, ਕੱਪੜਾ ਹਲਦਾ ਨਹੀਂ ਹੈਗਾ ਜੀ। ਪਿਓਰ ਗਰਮ ਕੱਪੜਾ ਜੀ। ਤੂਸ ਪਸ਼ਮੀਨਾ 350 ਦੇ ਵਿੱਚ ਦੇਵਾਂਗੇ, ਕੋਈ 800 ਨਹੀਂ, ਕੋਈ 900 ਨਹੀਂ। ਚਾਰ ਕਲਰ ਨੇ, ਕਲਰ ਇੱਕ ਵਾਰੀ ਫੇਰ ਚੈੱਕ ਕਰ ਲਓ ਜੀ। ਪਹਿਲਾ ਕਲਰ ਇਹ ਹੈਗਾ ਜੀ, ਦੂਜਾ ਕਲਰ ਮਹਿੰਦੀ ਸ਼ੇਡ ਆ ਗਿਆ ਜੀ, ਤੀਜਾ ਕਲਰ ਕਾਫੀ ਆ ਜੀ, ਚੌਥਾ ਹਰਾ ਫਰੋਜ਼ੀ। ਚਾਰ ਕਲਰ ਨੇ, ਚਾਰੇ ਕਲਰ ਪੂਰੇ ਸ਼ਾਨਦਾਰ ਨੇ ਜੀ। ਪੂਰਾ ਹੈਵੀ ਕੱਪੜਾ, ਤੂਸ ਪਸ਼ਮੀਨਾ 800 900 ਵਾਲਾ 350 ਦੇ ਵਿੱਚ ਹੀ, ਜਿੱਥੇ ਮਰਜ਼ੀ ਜਾ ਕੇ ਟਰਾਈ ਕਰੋ ਜੀ, 700-800 ਤੋਂ ਘੱਟ ਨਹੀਂ ਦਿੰਦੇ ਜੀ। 350 ਰੇਟ ਆ ਜੀ ਆਪਾਂ।